ਹੈਲੋ ਗਾਇਸ, ਕਿਵੇਂ ਆ?
ਵਾਹਿਗੁਰੂ ਜੀ ਕਾ Khalsa, Waheguru ji ਕੀ ਫਤਿਹ।
How are you? ਠੀਕ ਹੋਗੇ? ਅਸੀਂ ਵੀ ਠੀਕ ਆ।
ਅੱਜ ਹੈ ਜੀ ਪਾਠ ਦਾ ਤੀਸਰਾ ਦਿਨ ਤੇ ਕੱਲ੍ਹ ਵਾਲੀ ਵੀਡੀਓ ਮੇਥੋਂ ਪਈ ਨਹੀਂ, ਮੇਰਾ ਫੋਨ ਹੋ ਗਿਆ ਸੀ ਖਰਾਬ ਤੇ ਇਸ ਕਰਕੇ ਬਾਬੇ ਦੇ ਫੋਨ ਤੋਂ ਬਣਾਈ ਸੀ, ਉਹ ਤੋਂ ਵੀਡੀਓ ਆਈ ਨਹੀਂ ਮੈਨੂੰ।
ਅੱਜ ਹੈਗਾ ਤੀਜਾ ਦਿਨ ਪਾਠ ਦਾ ਤੇ ਕੱਲ ਵਾਲੀ ਵੀਡੀਓ ਮੈਥੋਂ ਬਣੀ ਨਹੀਂ ਗੀ ਕਿਉਂਕਿ ਮੇਰਾ ਫੋਨ 'ਚ ਖਰਾਬੀ ਆ ਗਈ ਸੀ। ਅੱਜ ਮੈਂ ਫੋਨ ਦਿਖਾ ਕੇ ਆਈ ਆ ਤੇ ਤੁਹਾਨੂੰ ਅੱਜ ਤੇ ਕੱਲ ਦੀ ਵੀਡੀਓ ਇਕੱਠੀ ਪਾ ਦਾਂਗੇ।
ਅੱਜ ਦੇਖਦੇ ਹਾਂ ਜੇ ਪੈ ਮਿਲਦੀ ਹੈ ਤਾਂ ਪਾ ਦਾਂਗੇ।
ਤੇ ਆਹ ਬੱਚੇ ਦੇਖ ਲਓ, ਪਾਠ ਵਾਲੇ ਘਰੇ ਆ ਗਏ ਮੈਨੂੰ ਸੱਦਣ ਤੇ ਬਾਬਾ ਜੀ ਆਇਆ ਨਹੀਂ ਤੇ ਇਹ ਜਵਾਕ ਵਿਚਾਰੇ ਘਰੇ ਆ ਗਏ।
ਤੇ ਬੱਚੇ ਗੁਰਦੁਆਰੇ 'ਚ ਤਾਲਾ ਲੱਗਿਆ ਸੀ ਤੇ ਬੱਚੇ ਘਰੇ ਆ ਗਏ ਮੈਨੂੰ ਲੈਣ। ਤੇ ਤੇ ਹਜੇ ਸਵਾ ਛੇ ਦਾ ਟਾਈਮ ਹੋਇਆ ਤੇ ਧੁੱਪ ਬਹੁਤ ਵਾ ਹਜੇ ਵੀ, ਤੇ ਬੱਚੇ ਵਿਚਾਰੇ ਧੁੱਪੇ ਆਏ।
ਦੇਖ ਲੈ, ਇੰਨਾ ਪਿਆਰ ਆ ਮੇਰਾ ਇਹਨਾਂ ਨਾਲ, ਜਵਾਕਾਂ ਨਾਲ, ਹਨਾ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰੇ ਸਾਰੇ ਜਣੇ ਇਕੱਠੇ ਹੋ ਕੇ। ਚੰਗਾ, ਚਲੋ।
ਤੇ ਚਲੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰੇ।
ਅਸੀਂ ਬਾਹਰ ਖੜੇ ਆ ਸਾਰੇ, ਬਾਬਾ ਹਜੇ ਆਇਆ ਨਹੀਂ, ਗੇਟ ਬੰਦ ਆ।
ਆਪਾਂ ਆ ਗਏ ਜੀ ਗੁਰਦੁਆਰੇ। ਗੁਰਦੁਆਰੇ ਹਜੇ ਜਿੰਦਾ ਲੱਗਿਆ ਹੈ ਤੇ ਆਪਾਂ ਬਾਬਾ ਜੀ ਨੂੰ ਫੋਨ ਕੀਤਾ ਤੇ ਬਾਬਾ ਜੀ ਨੇ ਮੁੰਡੇ ਨੂੰ ਭੇਜਿਆ ਵੀ ਤਾਲਾ ਖੋਲ੍ਹ ਕੇ ਆਊਗਾ।
ਸੰਗਤ ਨੂੰ ਇੰਨਾ ਚਾਅ ਵਾ ਜਵਾਕਾਂ ਨੂੰ ਪਾਠ ਸਿੱਖਣ ਦਾ ਕਿ ਬਾਬਾ ਹਜੇ ਆਇਆ ਨਹੀਂ ਤੇ ਅਸੀਂ ਪਹਿਲਾਂ ਹੀ ਆ ਕੇ ਖੜ ਗਏ। ਤੇ ਹੁਣ ਦੋ ਕੁੜੀਆਂ ਗਈਆਂ ਕੋਈ ਸੱਦਣ, ਜਿਹੜਾ ਕੋਈ ਆ ਕੇ ਗੇਟ ਖੋਲੂਗਾ, ਫਿਰ ਬੱਚੇ ਅੰਦਰ ਪੈ ਜਾਣਗੇ।
ਫਿਰ ਤਾਲਾ ਖੋਲ੍ਹ ਕੇ ਫਿਰ ਜਾਂਦੇ ਹਾਂ ਅੰਦਰ। ਤੇ ਬੱਚੇ ਵਿਚਾਰੇ ਬਹੁਤ ਮਤਲਬ ਇੰਨਾ ਉਹਨਾਂ ਨੂੰ ਚਾਅ ਸਿੱਖਣ ਦਾ ਕਿ ਬਾਬੇ ਨੇ ਸਾਢੇ ਛੇ ਵਜੇ ਦਾ ਟਾਈਮ ਦਿੱਤਾ ਅਤੇ ਬ ਬੱਚੇ ਛੇ ਵਜੇ ਹੀ ਆ ਜਾਂਦੇ ਆ।
ਥੋੜੇ ਜਿਹੇ ਬੱਚੇ ਉੱਧਰ ਆ, ਥੋੜੇ ਜਿਹੇ ਇੱਧਰ ਆ।
ਅਤੇ ਗੇਟ ਖੁੱਲ੍ਹ ਚੁੱਕਿਆ ਹੈ ਅਤੇ ਆਪਾਂ ਮੱਥਾ ਟੇਕ ਕੇ ਅਤੇ ਫਿਰ ਬਹਿੰਦੇ ਹਾਂ।
ਸੱਚੇ ਪਾਤਸ਼ਾਹ ਤੇਰੇ
ਅਤੇ ਜਦ ਤੱਕ ਇਹ ਛੋਟਾ ਬਾਬਾ ਜੀ ਬਾਬਾ ਜੀ ਨੇ ਜੋ ਤਿਆਰ ਕੀਤੇ ਆ ਇਹ ਬੱਚੇ, ਇਹ ਸੁਣਨਗੇ ਬੱਚਿਆਂ ਤੋਂ ਪਾਠ ਜਾਂ ਕਰਵਾਉਣਗੇ, ਦੇਖਦੇ ਹਾਂ।
ਇਹ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ।
ਅਤੇ ਆਪਾਂ ਪਰਕਰਮਾ 'ਚ ਮੱਥਾ ਟੇਕ ਕੇ ਅਤੇ ਬਹਿੰਦੇ ਹਾਂ ਫਿਰ ਜੀ। ਅਤੇ ਤੁਸੀਂ ਜ਼ਰੂਰ ਦੱਸਿਓ ਜੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਆ। ਅਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਪਾਠ ਮਤਲਬ ਦਿਖਾ ਕੇ ਵੀ ਕਿਵੇਂ, ਮਤਲਬ ਮੈਨੂੰ ਤਾਂ ਆਪ ਮੈਂ ਪਾਠ ਪੜ੍ਹਦੀ ਜਪਜੀ ਸਾਹਿਬ ਦਾ, ਪਰ ਮੇਰੇ 'ਚ ਵੀ ਬਹੁਤ ਗਲਤੀਆਂ ਹੋਈਆਂ ਹੋਈਆਂ ਨਿਕਲੀਆਂ ਨੇ। ਆਪਾਂ ਸ਼ੁੱਧ ਪਾਠ ਨਹੀਂ ਨਾ ਕਰਦੇ, ਆਪਾਂ ਨੂੰ ਪਤਾ ਨਹੀਂ ਲੱਗਦਾ ਅਤੇ ਇਸ ਕਰਕੇ। ਅਤੇ ਇਹ ਹੁਣ ਛੋਟਾ ਬਾਬਾ ਮੁੰਡਾ ਆਪਣਾ ਇਹ ਬੱਚਿਆਂ ਤੋਂ ਪਾਠ ਪੈ ਪਹਿਲਾਂ ਆਪ ਕਰੂਗਾ, ਫਿਰ ਬੱਚਿਆਂ ਤੋਂ ਸੁਣੂਗਾ ਵੀ ਕਿਹਨੂੰ ਕਿੰਨਾ ਕਿੰਨਾ ਚੇਤੇ ਹੋਇਆ ਪਾਠ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਅਤੇ
ਸੋਚੀ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪ ਚੁੱਪ ਨ ਹੋਵਈ ਜੇ ਲਾਇ ਰਿਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਿਆ ਪੁਰੀਆਂ ਭਾਰ। ਸਹਿਣ ਸਿਆ ਜੇ ਬੰਨਿਆ ਪੁਰੀਆਂ ਭਾਰ।
ਜੇ ਬੰਨਾ ਪੁਰੀਆ ਭਾਰ।
ਸਹਿਣ ਸਿਆਣਪਾ ਲੱਖ ਦਿੱਤਾ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕਿਵ ਕੂੜੇ ਟੁੱਟੇ ਪਾਰ।
ਤਿੰਨ ਘੋੜੇ।
ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਹਾਂਜੀ, ਇਹ ਛੋਟਾ ਜਿਹਾ ਬੱਚਾ ਵਾ, ਇਹਨੂੰ ਹਜੇ ਪੰਜਾਬੀ ਇੰਨੀ ਲਿਖਣੀ ਨਹੀਂ ਆਉਂਦੀ, ਨਾ ਹਜੇ ਬੋਲ ਬੋਲਣੀ ਤਾਂ ਆਉਂਦੀ ਆ ਪਰ ਲਿਖਣੀ ਨਹੀਂ ਆਉਂਦੀ ਹਜੇ ਇਹਨੂੰ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਪਰ ਇਹ ਫੋਨ ਤੋਂ ਦੇਖ ਕੇ ਵੀ ਇਹਨੂੰ ਸਤਾਰਾਂ ਪੌੜੀਆਂ ਕੰਠ ਨੇ ਅਤੇ ਬਹੁਤ ਸੋਹਣਾ ਅਤੇ ਮਿੱਠੀ ਆਵਾਜ਼ ਨਾਲ ਇਹ ਪਾਠ ਕਰਦਾ ਬੱਚਾ।
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ।
ਅਤੇ ਤੁਸੀਂ ਵੀ ਸੁਣੋ ਇਹਦਾ ਪਾਠ।
ਚੁੱਪੈ ਚੁੱਪ ਨ ਹੋਵਈ ਜੇ ਲਾਇ ਲਿਵ ਤਾਰ, ਭੁੱਖਿਆ ਭੁੱਖ ਇਹੋ ਜਾਣਾ ਆਖਣਾ ਜੇ ਹੋ ਜਾਣਾ ਆਖਣਾ।
ਜੇ ਹੋ ਜਾਣਾ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾ
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ। ਚੁੱਪੇ ਚੁੱਪ ਨਾ ਹੋਈ
ਚੁੱਪ ਨਾ ਹੋਈ
ਜੇ ਲਾਇ ਰਹਾ ਲਿਵ ਤਾਰ,
ਜੇ ਲਾਇ ਰਹਾ ਲਿਵ ਤਾਰ।
ਭੁਖਿਆ ਭੁਖ ਨ ਉਤਰੀ
ਭੁੱਖਿਆ ਭੁੱਖ ਨਾ ਉਤਰੀ
ਜੇ ਬੰਨਾ ਪੁਰੀਆ ਭਾਰ।
ਜੇ ਬੰਨਾ ਪੁਰੀਆ ਭਾਰ।
ਸਹਸ ਸਿਆਣਪਾ ਲੱਖ ਹੋਵੇ
ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ।
ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈ।
ਮਾੜਾ ਨਹੀਂ ਹੁੰਦਾ। ਮਿਹਨਤ ਤੁਸੀਂ ਕਰਨੀ ਆ, ਸਕੂਲ ਵਾਲਿਆਂ ਨੇ ਤਾਂ ਪੜ੍ਹਾ ਲੈਣਾ। ਇਸ ਕਰਕੇ ਵੱਧ ਤੋਂ ਵੱਧ ਮਿਹਨਤ ਕਰਿਆ ਕਰੋ। ਮਿਹਨਤ ਕਰੋਗੇ ਤੇ ਚੰਗੇ ਮਾਰਕੇ ਮਾਰ ਲਓ, ਚੰਗਾ ਕੁਝ ਮਿਲ ਜੂਗਾ। ਗੁਰਬਾਣੀ ਨਾਲ ਜੁੜ ਗਏ ਆ ਅੱਗੇ ਤੁਸੀਂ, ਅੱਗੇ ਸਿੱਖੀ ਨਾਲ ਵੀ ਜੁੜੇ ਰਹੋਗੇ। ਨਹੀਂ ਤਾਂ ਅੱਜ ਕੱਲ੍ਹ ਨਸ਼ਿਆਂ ਦਾ ਇਹੋ ਜਿਹਾ ਮਾਰੂ ਪ੍ਰਭਾਵ ਤੇ ਮਾੜੇ ਕੰਮਾਂ ਦਾ ਪ੍ਰਭਾਵ ਚੱਲਦਾ। ਜੇ ਤੁਸੀਂ ਗੁਰਬਾਣੀ ਨਾਲ ਜੁੜ ਗਏ ਤਾਂ ਨਹੀਂ ਤੁਹਾਡਾ ਜੀਵਨ ਵਿੱਚ ਸੁਧਾਰ ਆ ਜੂਗਾ। ਘਰ ਦੇ ਵਿੱਚ ਇੱਕ ਵੀ
ਕਹਿਣਾ ਕਥਨ ਨ ਜਾਈ, ਗੁਰਾ ਅਕਲ ਦੇ ਵਜਾਈ। ਸਭਨਾ ਜੀਆਂ ਦਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਜੇ ਸੁਖ ਆਰੇ ਆਰਜਾ ਹੋਤ ਸੁਖ ਹੋਏ, ਸਮੱਖ ਨਵ ਜਾਣੀਐ, ਨਾਨਕ ਲੇਖ
ਲਓ ਜੀ, ਬਾਬਾ ਜੀ ਵੀ ਆ ਗਏ ਨੇ। ਅਤੇ ਇਹ ਸਾਨੂੰ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਇਹ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਜਿੱਥੇ ਪਾਠ ਕੰਠ ਕਰਾਇਆ ਜਾਂਦਾ ਹੈ ਅਤੇ ਬਹੁਤ ਸੌਖਾ ਅਤੇ ਸਰਲ ਤਰੀਕੇ ਨਾਲ ਕਰਾਇਆ ਜਾਂਦਾ ਹੈ।
ਸੁਣੀਐ
ਬਾਬਾ ਜੀ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਨੇ ਪਾਠ। ਅਤੇ
ਕਾਮਯਾਬ ਉਹਨਾਂ ਦਾ ਅਨੁਸ਼ਾਸਨ। ਇੱਕ ਗੱਲ ਕਹਿਤੀ ਆ, ਮਤਲਬ ਵੀ ਉਹ ਟਸ ਤੋਂ ਮਸ ਹੋ ਜੂ। ਕਰੀ ਗਲਤੀ, ਕੋਈ ਗੱਲ ਨਹੀਂ, ਚਲੋ ਇਹਨੂੰ ਸਜ਼ਾ ਉਸੇ ਟਾਈਮ, ਦੂਸਰਿਆਂ ਨੂੰ ਉਸੇ ਟਾਈਮ ਕਰਨ ਤੇ ਅੱਗੇ ਤੋਂ ਉਹ ਕਹੂਗਾ ਤੁਸੀਂ ਨਾ ਕਰੋ, ਮੈਂ ਕੀਤੀ, ਮੈਨੂੰ ਤਾਂ ਹੋ ਗਿਆ।
ਇੱਥੇ ਬਾਬਾ ਜੀ ਆਪ ਦੀ ਸਟੋਰੀ ਦੱਸਦੇ ਆ ਕਿ ਉੱਥੇ ਕਿੰਨੀ ਸਖਤਾਈ ਹੁੰਦੀ ਸੀ ਫੌਜ 'ਚ।
ਵਾਹਿਗੁਰੂ। ਕਿਸੇ ਨੇ ਵੀ ਥੱਲੇ ਰੱਖਣਾ, ਉਹ ਸਾਹਮਣੇ ਬਣਿਆ ਉਹਦੇ ਉੱਪਰ ਰੱਖੋ। ਜਿੰਨਾ ਤੁਸੀਂ ਗੁਰਬਾਣੀ ਦਾ ਸਤਿਕਾਰ ਕਰੋਗੇ, ਓਨਾ ਤੁਹਾਡਾ ਸਤਿਕਾਰ ਹੋਊਗਾ। ਜੇ ਤੁਸੀਂ ਗੁਟਕਾ ਸਾਹਿਬ ਨੂੰ ਪੋਥੀ ਨੂੰ ਜਾਂ ਕਿਤਾਬ ਸਮਝਦੇ ਆ, ਉਹਦੇ ਵਾਸਤੇ ਸਾਡੇ ਵਾਸਤੇ ਬਹੁਤ ਵੱਡੀ ਇੱਕ ਭੁੱਲ ਹੋ ਗਈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਈ। ਇਹ ਬੱਚਿਓ, ਜਦੋਂ ਮੈਂ ਬੋਲਾਂ ਕੋਈ ਕਿਸੇ ਸੁਣਿਆ ਡਬਲ, ਇੱਕ ਸੁਣੀਐ, ਹਰ ਇੱਕ ਦੇ ਵਿੱਚ ਬਹੁਤ ਅੰਤਰ ਹੈ। ਇਹ ਪਾਠ ਹੈਗਾ ਸੁਣਿਆ, ਸਾਰੇ ਬੋਲੋ ਸੁਣਿਆ, ਸੁਣਿਆ, ਸੁਣਿਆ।
ਸੁਣਿਆ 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 ਸੁਣਿਆ
ਇਹ ਚਾਰ ਪੌੜੀਆਂ ਜਿਹੜੀਆਂ ਹੈਗੀਆਂ ਸੁਣਿਆ ਦੀਆਂ, ਵੀ ਤੁਸੀਂ ਬਾਣੀ ਨੂੰ ਸੁਣਿਆ, ਬਾਣੀ ਨੂੰ ਕਿਹਨੇ ਕਿਹਨੇ ਸੁਣਿਆ ਤੇ ਉਹਨੂੰ ਕੀ ਕੀ ਪ੍ਰਾਪਤੀ ਹੋਈ ਆ।
ਸੁਣਿਆ।
ਉਦੋਂ ਬਾਅਦ ਫਿਰ ਮੰਨਣ ਦੀ ਹੈ। ਫਿਰ ਗੁਰਬਾਣੀ ਨੂੰ ਮੰਨ ਕੇ ਕੀ ਮਿਲਦਾ? ਪਹਿਲਾਂ ਸੁਣ ਕੇ ਕੀ ਮਿਲਦਾ, ਫਿਰ ਮੰਨ ਕੇ ਕੀ ਮਿਲਦਾ? ਬਾਬੇ ਨਾਨਕ ਨੇ ਚਾਰ ਪੌੜੀਆਂ ਸੁਣਿਆ ਦੀਆਂ ਵੀ ਸੁਣੋ, ਤੇ ਚਾਰ ਪੌੜੀਆਂ ਮੰਨਣ ਦੀਆਂ। ਚਲੋ ਹੋ ਜੋ ਰੈਡੀ। ਸੁਣੈ ਸਿੱਧ ਪੀਰ ਸੁਰਨਾਥ।
ਸੁਣਿਆ ਸਿੱਧ ਪੀਰ ਸੁਨਾਥ।
ਫੇਰ ਉਹੀ ਗੱਲ, ਮੈਂ ਕੀ ਕਿਹਾ ਸੀ? ਸੁਣਿਆ, ਸੁਣੈ ਸਿੱਧ ਪੀਰ ਸੁਰਨਾਥ।
ਸੁਣਿਆ ਸਿੱਧ ਪੀਰ ਸੁਨਾਥ।
ਸੁਣਿਆ ਸਿੱਧ ਪੀਰ ਸੁਰਨਾਥ।
ਸੁਣਿਆ ਸਿੱਧ ਪੀਰ ਸੁਨਾਥ।
ਕੁੜੀਏ, ਤੇਰੇ ਤੋਂ ਸੁਣੀਏ ਨਿਕਲੇ ਆ। ਮੈਂ ਕਿਹਾ ਸੁਣਿਆ, ਸੁਣਿਆ, ਸੁਣਿਆ।
ਸੁਣਿਆ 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 ਸੁਣਿਆ
ਇਹਨੂੰ ਪਕਾ ਲਿਓ।
ਸੁਣਿਆ ਸੁਣਿਆ
ਸੁਣਿਆ ਧਰਤ ਧਵਲ ਆਕਾਸ।
ਸੁਣਿਆ ਧਰਤ ਧਵਲ ਆਕਾਰ।
ਚੁੱਪ ਕਰਕੇ ਸੁਣੀ। ਸੁਣਿਆ ਧਰਤ ਧਵਲ ਆਕਾਸ।
ਸੁਣਿਆ ਧਰਤ ਧਵਲ ਆਕਾਰ।
ਸੁਣਿਆ ਦੀਪ ਲੋ ਪਾਤਾਲ।
ਸੁਣਿਆ ਦੀਪ ਲੋਕ ਪਤਾਲ।
ਆ ਕੰਨਾ ਜ਼ਰੂਰ ਲਾਉਣਾ, ਪਾਤਾਲ।
ਪਾਤਾਲ ਪਾਤਾਲ।
ਸੁਣਿਆ ਦੀਪ ਲੋ ਪਾਤਾਲ।
ਸੁਣਿਆ ਦੀਪ ਲੋਕ ਪਤਾਲ।
ਸੁਣਿਆ ਦੀਪ ਲੋ ਪਾਤਾਲ।
ਸੁਣਿਆ ਦੀਪ ਲੋਕ ਪਾਤਾਲ।
ਸੁਣਿਆ ਪੋਹਿ ਨ ਸਕੈ ਕਾਲ।
ਸੁਣਿਆ ਪੋਹਿ ਨ ਸਕੇ ਕਾਲ।
ਨਾਨਕ ਭਗਤਾ ਸਦਾ ਬਗਾਸ।
ਨਾਨਕ ਭਗਤਾ ਸਦਾ ਵਿਕਾਸ।
ਸੁਣਿਆ ਦੂਖ ਪਾਪ ਕਾ ਨਾਸ।
ਸੁਣਿਐ ਦੁਖ ਪਾਪ ਕਾ ਨਾਸ।
ਸੁਣਿਆ ਈਸਰ ਬਰਮਾ ਇੰਦ।
ਸੁਣਿਆ ਈਸਰ ਬ੍ਰਹਮਾ ਇੰਦ।
ਸੁਣਿਆ ਮੁਖ ਸਾਲਾਹਣ ਮੰਦ।
ਸੁਣਿਆ ਮੁਖ ਸਲਾਹਣ ਮੰਦ।
ਇਹਨੂੰ ਕਹਿਣਾ ਸਾਲਾਹਣ ਮੰਦ।
ਸਾਲਾਹਣ ਮੰਦ।
ਸੁਣਿਆ ਮੁਖ ਸਾਲਾਹਣ ਮੰਦ।
ਸੁਣਿਆ ਸੁਖ ਸਲਾਹਣ ਮੰਦ।
ਸਾਲਾਹਣ
ਸਾਲਾਹਣ
ਮੰਦ।
ਮੰਦ।
ਸੁਣਿਆ ਜੋਗ ਜੁਗਤ ਤਨ ਭੇਦ।
ਸੁਣਿਆ ਜੋਗ ਤਾ ਭੇਦ।
ਸੁਣਿਆ ਜੋਗ ਜੁਗਤ ਤਨ ਭੇਦ।
ਸੁਣਿਆ ਜੋਗ ਜੁਗੰਤ ਤਨ ਭੇਦ।
ਤੁਸੀਂ ਕੱਲਾ ਕੱਲਾ ਅੱਖਰ ਵੀ ਬੋਲੀ ਜਾਓਗੇ, ਫੇਰ ਵੀ ਵਧੀਆ ਲੱਗੂਗਾ। ਸੁਣਿਆ ਜੋਗ ਜੁਗਤ ਤਨ ਭੇਦ।
ਸੁਣਿਆ ਜੋਗ ਜਗਤ ਤਨ ਭੇਦ।
ਸੁਣਿਐ ਸਾਸਤ ਸਿਮਰਤ ਵੇਦ।
ਸੁਣੀਐ ਸ਼ਾਸਤਰ ਸਿਮਰਤ ਵੇਦ।
ਸਿਮਰਤ ਪੰਜਾਬੀ ਤੈਨੂੰ ਆਉਂਦੀ ਨਹੀਂ ਨਾ, ਅੱਖਰ ਬੋਲ ਰਹੀ ਆ ਸਹੀ।
ਸਿਮਰਤ।
ਸੁਣਿਐ ਸਾਸਤ ਸਿਮਰਤ ਵੇਦ।
ਸੁਣਿਐ ਸ਼ਾਸਤਰ ਸਿਮਰਤ ਵੇਦ।
ਮੇਰੀ ਗੱਲ ਸੁਣ ਭਰਾ, ਮੈਂ ਉੱਠ ਕੇ ਰਿਹਾ, ਉੱਠ ਕੇ ਤੇ ਤੂੰ ਦੇਖ ਰਹੀ ਆ, ਤੈਨੂੰ ਪੰਜਾਬੀ ਨਹੀਂ ਆਉਂਦੀ ਬੋਲਣੀ? ਨਹੀਂ ਆਉਂਦੀ। ਕਿਸੇ ਨੂੰ ਹੋਰ ਰੁਕਾ ਫੜਾ ਕੇ ਜਾਂ ਨਹੀਂ ਪੂਰੀ। ਆ ਜਿਹੜਾ ਮੈਂ ਪੜ੍ਹਾ ਪੜ੍ਹਾ ਰਿਹਾ, ਪਤਾ ਲੱਗ ਰਿਹਾ? ਹੁਣ ਵੇਖੋ, ਜਿਹੜੇ ਮੈਂ ਤੁਹਾਨੂੰ ਪੌੜੀ ਪੜ੍ਹਾਉਣਾ, ਅੱਖਰ ਜਿਵੇਂ ਬੋਲਦਾ ਉਵੇਂ ਇੱਥੋਂ ਦੇ ਕੇ ਬੋਲਣੇ ਆ। ਉਹ ਕੁੜੀਆਂ ਉਹੀ ਬਾਬਾ ਬੋਲੀ ਜਾਂਦੀਆਂ, ਕਈ ਬੋਲਦੀਆਂ ਕਈ ਨਹੀਂ ਬੋਲਦੀਆਂ, ਫਿਰ ਤਾਂ ਹੀ ਉਹ ਫਰਕ ਪੈ ਰਿਹਾ। ਮੈਂ ਤਾਂ ਤਾਂ ਹੀ ਉਹ ਕੈਚ ਕਰ ਲਿਆ। ਆ ਕੁੜੀਏ, ਤੇਰਾ ਧਿਆਨ ਕਿੱਧਰ ਜਾ ਰਿਹਾ? ਨਾ ਬੇਟਾ, ਅੱਗੇ ਆ ਜਾ। ਇੱਥੇ ਧਿਆਨ ਤਾਂ ਜਾਣ ਵਾਲੀ ਗੱਲ ਹੀ ਨਹੀਂ ਮੇਰੇ ਹੁੰਦੇ। ਖੜੀ ਹੋ ਉੱਪਰ ਦੀ, ਇੱਥੇ ਆ ਜੇ ਗੁਰਬਾਣੀ ਸਿੱਖਣੀ ਆ।
ਸੁਣਿਐ ਸ਼ਾਸਤਰ ਸਿਮਰਤ ਵੇਦ।
ਮੈਨੂੰ ਜਿਹੜੀ ਆਵਾਜ਼ ਸੁਣ ਰਹੀ ਹੈ, ਸੁਣੀਏ ਆ ਰਹੀ ਹੈ।
ਸੁਣਿਆ।
ਮੈਂ ਸੁਣੀਏ ਆਵਾਜ਼ ਨਹੀਂ ਕਿਹਾ, ਮੈਂ ਸੁਣਿਆ ਕਿਹਾ।
ਸੁਣਿਆ।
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 ਫਿਰ ਬਦਲ ਕਿਉਂ ਜਾਂਦੀ ਆਵਾਜ਼?
ਸੁਣਿਆ।
ਅੱਖਰ ਕਿਉਂ ਬਦਲ ਜਾਂਦੇ ਐ?
ਸੁਣਿਆ।
ਅੱਖਰ ਨਹੀਂ ਬਦਲਣੇ ਚਾਹੀਦੇ। ਨਾਨਕ ਭਗਤਾ ਸਦਾ ਵਿਗਾਸ।
ਨਾਨਕ ਭਗਤਾ ਸਦਾ ਵਿਕਾਸ।
ਸੁਣਿਆ ਦੂਖ ਪਾਪ ਕਾ ਨਾਸ।
ਸੁਣਿਆ ਦੁਖ ਪਾਪ ਕਾ ਨਾਸ।
ਸੁਣਿਆ ਦੂਖ ਪਾਪ ਕਾ ਨਾਸ।
ਸੁਣਿਆ ਦੁਖ ਪਾਪ ਕਾ ਨਾਸ।
ਜਿਹੜਾ ਗੁਰਬਾਣੀ ਨੂੰ ਸੁਣਦਾ, ਉਹਦੇ ਜਿੰਨੇ ਦੁੱਖ ਤੇ ਪਾਪ ਆ ਉਹ ਨਾਸ ਹੋ ਜਾਂਦੇ ਆ। ਇੰਨਾ ਗੁਰਬਾਣੀ ਪੜ੍ਹਨ ਦਾ ਫਲਾਦੇਸ਼ ਹੈ। ਸੁਣਿਆ ਸਤ ਸੰਤੋਖ ਗਿਆਨ।
ਸੁਣਿਆ ਸਤ ਸੰਤੋਖ ਗਿਆਨ।
ਇਹ ਕੁੜੀਏ ਤੂੰ ਬੋਲਦੀ ਨਹੀਂ, ਆਵਾਜ਼ ਕੱਢ। ਕੀ ਬੋਲ?
ਸੁਣਿਆ ਸਤ ਸੰਤੋਖ ਗਿਆਨ।
ਸੁਣਿਆ ਸਤ ਸੰਤੋਖ ਗਿਆਨ।
ਸੁਣਿਆ ਸਤ ਸੰਤੋਖ ਗਿਆਨ।
ਸੁਣਿਆ ਅਠਸਠ ਕਾ ਇਸਨਾਨ।
ਸੁਣਿਆ ਅਠਸਠ ਕਾ ਇਸ਼ਨਾਨ।
ਸੁਣਿਆ ਪੜ ਪੜ ਪਾਵੈ ਮਾਨ।
ਸੁਣਿਆ ਪੜ ਪੜ ਪਾਵੇ ਮਾਨ।
ਸੁਣਿਆ ਲਾਗੈ ਸਹਿਜ ਧਿਆਨ।
ਸੁਣਿਆ ਲਾਗੇ ਸਹਿਜ ਧਿਆਨ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਆ ਭਗਤਾ ਸਦਾ ਵਿਕਾਸ।
ਸੁਣਿਆ ਦੁਖ ਪਾਪ ਕਾ ਨਾਸ।
ਸੁਣਿਆ ਦੁਖ ਪਾਪ ਕਾ ਨਾਸ।
ਸੁਣਿਆ ਸਰਾ ਗੁਣਾ ਕੇ ਗਾਹ।
ਸੁਣਿਆ ਸਰਾ ਗੁਰਾਂ ਕੇ ਗਾਹ।
ਸੁਣਿਆ ਸੇਖ ਪੀਰ ਪਾਤਸ਼ਾਹ।
ਸੁਣਿਆ ਸ਼ੇਖ ਪੀਰ ਪਾਤਸ਼ਾਹ।
ਸੁਣਿਐ ਅੰਧੇ ਪਾਵੈ ਰਾਹੋ,
ਸੁਣਿਐ ਅੰਧੇ ਪਾਵੇ ਰਾਹ।
ਸੁਣਿਐ ਹੱਥ ਹੋਵੈ ਅਸਗਾਹੋ।
ਸੁਣਿਐ ਹਾਥ ਹੋਏ ਆਗਾਹ।
ਨਾਨਕ ਪਾਤੈ ਸਦਾ ਬਗਾਸ,
ਨਾਨਕ ਭਗਤਾ ਸਦਾ ਵਿਕਾਸ।
ਸੁਣਿਐ ਦੁਖ ਪਾਪ ਕਾ ਨਾਸ।
ਸੁਣਿਐ ਦੁਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨ ਜਾਏ,
ਮੰਨੇ ਕੀ ਗਤ ਕਹੀ ਨ ਜਾਏ।
ਜੇ ਕੋ ਕਹੈ ਪਿਛੈ ਪਛਤਾਏ।
ਜੇ ਕੋ ਕਹੇ ਪਿਛੇ ਪਛਤਾਏ।
ਕਾਗਦ ਕਲਮ ਨ ਲਿਖਣ ਹਾਰ,
ਕਾਗਦ ਕਲਮ ਨ ਲਿਖਣ ਹਾਰ।
ਮੰਨੇ ਕਾ ਬੈ ਕਰਨ ਵਿਚਾਰ।
ਮੰਨੇ ਕਾ ਬੈ ਕਰੇ ਵਿਚਾਰ।
ਵਿਚਾਰ ਨਹੀਂ, ਵਿਚਾਰ,
ਵਿਚਾਰ।
ਕਿਉਂਕਿ ਜਿਹੜੀ ਦਿਹਾੜੀ ਲੱਗੀ ਹੈ ਉਹਦੀ ਆਵਾਜ਼ ਆਉਣੀ ਚਾਹੀਦੀ ਹੈ। ਮੰਨੇ ਕਾ ਬਹਿ ਕਰਨ ਵਿਚਾਰ।
ਮੰਨੇ ਕਾ ਬੈ ਕਰੇ ਵਿਚਾਰ।
ਆਏ ਨਾ ਛੜੱਪੇ ਜੇ ਮਾਰ ਕੇ ਬੋਲੋ, ਮੰਨੇ ਕਾ ਬਹਿ ਕਰਨ ਵਿਚਾਰ।
ਮੰਨੇ ਕਾ ਬੈ ਕਰਨ ਵਿਚਾਰ।
ਐਸਾ ਨਾਮ ਨਿਰੰਜਨ ਹੋਏ,
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਕੋ ਮਨ ਜਾਣੇ ਮਨ ਕੋਏ।
ਜਿਹਦੇ ਉੱਪਰ ਟਿੱਪੀ ਲੱਗੀ ਹੈ ਉਹ ਤਾਂ ਹੈਗਾ ਮਨ। ਮਨ ਦਾ ਭਾਵ ਗੱਲ ਨੂੰ ਮੰਨਣਾ, ਤੇ ਮੰਮਾ ਤੇ ਨੰਨੇ ਸਿਹਾਰੀ ਉਹ ਹੈਗਾ ਮਨ, ਸਾਡਾ ਹਿਰਦਾ। ਦੋਨਾਂ ਦਾ ਅਰਥਾਂ ਦਾ ਵੀ ਫਰਕ ਹੈ ਤੇ ਅੱਖਰਾਂ ਦਾ ਵੀ ਫਰਕ ਹੈ। ਇਹਨਾਂ ਨੂੰ ਦੋਨਾਂ ਨੂੰ ਦੇਖ ਲੈਣਾ, ਉਵੇਂ ਬੋਲਣਾ ਜਿਵੇਂ ਬੁਲਾਇਆ ਜਾਂਦਾ, ਠੀਕ ਹੈ। ਮੰਨੈ ਸੁਰਤ ਹੋਵੈ ਮਨ ਬੁੱਧ,
ਮੰਨੇ ਸੁਰਤ ਹੋਵੇ ਮਨ ਬੁੱਧ।
ਮੰਨੈ ਸਗਲ ਭਵਨ ਕੀ ਸੁਧ।
ਮੰਨੇ ਸਗਲ ਭਵਨ ਕੀ ਸੁਧ।
ਸੁਧ
ਸੁਧ।
ਸ਼ੀਸ਼ਾ ਵੀ ਨਹੀਂ ਬਣਾਉਣਾ, ਇਹ ਨਾ ਕਰਿਓ ਵੀ ਅਸੀਂ ਸ਼ੁੱਧ ਕਹਿ ਦਈਏ, ਸ਼ੁੱਧ ਸ਼ਬਦ ਨਹੀਂ, ਸੁੱਧ।
ਸੁਧ। ਸੁਧ। ਸੁਧ।
ਮੰਨੈ ਮੋਹਿ ਚੋਟਾ ਨਾ ਖਾਏ,
ਮੰਨੇ ਮੋਹਿ ਚੋਟਾ ਨਾ ਖਾਏ।
ਮੰਨੈ ਜਮ ਕੈ ਸਾਥ ਨ ਜਾਏ।
ਮੰਨੇ ਜਮ ਕੇ ਸਾਥ ਨ ਜਾਏ।
ਐਸਾ ਨਾਮ ਨਿਰੰਜਨ ਹੋਏ,
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਕੋ ਮਨ ਜਾਣੇ ਮਨ ਕੋਈ।
ਤੇਰਾਂ ਪੌੜੀਆਂ ਹੋ ਗਈਆਂ। ਤੁਹਾਨੂੰ ਇਹ ਸੀ ਵੀ ਆਪਾਂ ਜਿਵੇਂ ਯਾਦ ਕਰਦੇ ਹਾਂ, ਜਿਵੇਂ ਪਹਿਲੀ ਪੌੜੀ ਇੱਕ ਓੰਕਾਰ ਤੋਂ ਲੈ ਕੇ ਆਪਾਂ ਸਿੱਧੀ ਸ਼ੁਰੂ ਹੋ ਜਾਂਦੇ, ਉਹ ਤਾਂ ਹਰ ਇੱਕ ਨੂੰ ਯਾਦ ਹੀ ਆ। ਜਿਵੇਂ ਆਪਾਂ ਇੱਥੇ ਦੂਸਰੀ ਪੌੜੀ ਦੀ ਆਰੰਭਤਾ ਜਿਵੇਂ ਹੁੰਦੀ ਆ, ਮੈਂ ਇਹ ਲਿਖਦਾ ਆ ਹੋ ਗਿਆ ਹੁਕਮੀ ਹੋਵਨ ਆਕਾਰ।
ਪਹਿਲੀ ਪੌੜੀ ਕੋਈ ਕਵੇ ਤੇ ਇੱਥੋਂ ਯਾਦ ਕਰਨ ਵਾਸਤੇ ਤੁਹਾਨੂੰ ਇਹ ਪੂਰਾ ਇਹ ਯਾਦ ਪਹਿਲੇ ਅੱਖਰ ਹੋਣੇ ਚਾਹੀਦੇ ਆ। ਜਿਵੇਂ ਦੂਸਰਾ ਹੈਗਾ ਹੁਕਮੀ ਹੋਵਨ ਆਕਾਰ। ਹੈਂ, ਕਿਵੇਂ?
ਬਾਬਾ ਜੀ, ਦਿਖਾਇਓ ਮਾੜਾ ਜਿਹਾ ਕਿਵੇਂ ਲਿਖਿਆ।
ਇੱਧਰ ਆ ਜਾ।
ਨਹੀਂ, ਕਾਪੀ ਤੇ ਕਿਵੇਂ ਲਿਖਿਆ?
ਆਹ ਦੇਖੋ, ਜਿਵੇਂ ਦੂਜੀ ਆ, ਇੱਧਰ ਆ, ਇੱਥੇ ਲਿਖਿਆ ਜੇ, ਇਹਨਾਂ ਤੇ ਲਿਖਿਆ ਹੁੰਦਾ ਸਾਰਾ। ਉਹ ਤਾਂ ਪਹਿਲਾਂ ਜਿਹੜਾ ਮੂਲ ਮੰਤਰ ਹੀ ਆ, ਪਹਿਲਾਂ ਤਾਂ ਆਉਂਦਾ ਪਹਿਲਾਂ ਪੌੜੀ ਜਿਹੜੀ ਕੰਪਲੀਟ, ਜਿਹੜੀ ਪੌੜੀ ਨਹਾਵਣ ਜਾਓ, ਜਿਵੇਂ ਸੱਤਵੀਂ ਆ, ਇਹ ਆਈਂ ਸਾਰੀਆਂ ਸਾਨੂੰ ਯਾਦ ਹੋਣੀਆਂ ਚਾਹੀਦੀਆਂ। ਕੰਪੀਟੀਸ਼ਨ ਆ, ਦੇਖੋ ਕਿੰਨੇ ਆਉਣਗੇ ਆਪਣੇ ਆਪ। ਪੰਜ ਤੋਂ ਲੈ ਕੇ ਬਾਰਾਂ ਤੱਕ ਆ, ਉਦੋਂ ਪਤਾ ਨਹੀਂ ਕਿੰਨੇ ਕਿੰਨੇ ਨਾਂ ਲਿਖਾਏ ਹੋਣੇ ਆ।
ਬਾਰਾਂ ਤੱਕ।
ਇਹ ਤਾਂ ਆਪਾਂ ਤੁਹਾਡੀ ਇਕੱਲੀ ਤਿਆਰੀ ਕਰਾ ਰਹੇ ਆ, ਆਪਾਂ ਨੂੰ ਕੀ ਪਤਾ ਕਿਹੜੇ ਗੁਰਦੁਆਰੇ ਤੇ ਕਿੰਨੀਆਂ ਤਿਆਰੀਆਂ ਕਰ ਰਹੇ ਆ।
ਹੂੰ।
ਜਾਣੀਐ ਨਾਲ ਚੱਲੈ ਸਭ ਕੋਈ। ਚਲੋ, ਹੋਰ ਕਿਹੜਾ ਸੁਣਾਊਗਾ? ਜੇ ਜੁਗਚਾਰੇ ਵਾਲੀ ਆਉਂਦੀ ਆ? ਚਲੋ ਬੋਲੋ।
ਇੱਥੇ ਬਾਬਾ ਜੀ ਨੇ ਦੱਸਿਆ ਵੀ ਇੱਕ ਪੌੜੀ ਨੂੰ ਪੰਜ ਪੰਜ, ਛੇ ਛੇ, ਸੱਤ ਸੱਤ ਵਾਰੀ ਲਿਖੋਗੇ, ਫਿਰ ਤੁਹਾਨੂੰ ਨਾਲੇ ਲਿਖਣਾ ਆਜੂ, ਨਾਲੇ ਤੁਹਾਨੂੰ ਮਤਲਬ ਯਾਦ ਰਹੂਗੀ ਵੀ ਪੌੜੀਆਂ ਇਸ ਤਰ੍ਹਾਂ ਯਾਦ ਕਰਨੀਆਂ।
ਗੁਰੂ ਸਾਹਿਬ ਆਪ ਹੋਏ ਕਰੀ ਹੋਏ, ਨਾਮ ਰਾਸ ਜਾਣੀਐ ਨਾਲ ਚਲੇ ਸਭ ਕੋਇ। ਸੁਣਦਾ ਨਾਉ ਖਾਈਐ ਤੀਰਥ ਜਗ ਜੇ ਕਿਛ ਅੰਦਰ ਆਵਈ ਤਾਂ ਬਾਹਰ ਨ ਸੁਝਈ।
ਉਸ ਤੋਂ ਉਪਰੰਤ ਬਾਅਦ ਇਸ ਬੱਚੀ ਨੇ ਸੁਣਾਇਆ, ਇਹਨੇ ਵੀ ਬਹੁਤ ਵਧੀਆ ਸੁਣਾਇਆ।
ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਕਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਈ ਨ ਸੁਝਈ ਤਾਂ ਜੇ ਤਿਸ ਗੁਣ ਕੋਈ ਕਰੇ।
ਪਲੀਜ਼ ਤੁਸੀਂ ਦੱਸਣਾ ਕਿ ਤੁਹਾਨੂੰ ਇਹ ਗੁਰਦੁਆਰੇ ਵਾਲਿਆਂ ਦਾ ਉਪਰਾਲਾ ਕਿਵੇਂ ਦਾ ਲੱਗਿਆ ਛੁੱਟੀਆਂ ਵਿੱਚ ਬੱਚਿਆਂ ਨੂੰ ਜਿਹੜਾ ਇਹ ਪਾਠ ਸਿਖਾਉਂਦੇ ਆ। ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸਿਓ। Thank you so much. ਮਿਲਦੇ ਹਾਂ ਅਗਲੇ ਬਲੌਗ ਵਿੱਚ।